ਚੜ੍ਹਦੀ ਕਲਾ ਕਰਿਓ, ਇਸੇ ਤਰ੍ਹਾਂ ਘੋੜੇ ਉੱਥੋਂ ਆਉਂਦੇ ਰਹਿਣ ਉਸ ਹਵੇਲੀ ਵਿੱਚੋਂ। ਸਰਪੰਚ ਨਾਲ ਆ ਜਾ ਬਾਬਾ ਜੀ ਦੇ, ਬਾਬਾ ਜੀ ਨਾਲ ਆਓ। ਸਰਪੰਚ
ਆ
ਨਿੱਕਾ ਸਰਪੰਚ ਠੀਕ ਹੈ, ਬਣਾ ਆ ਜਾ ਬਣਾ ਖਿੱਚੋ ਬਾਈ ਫੋਟੋ ਇੱਥੇ ਖੋਲ ਜਾਓ।
ਤੂੰ ਹੀ ਆਏ ਨੂੰ ਮੂੰਹ ਕਰ
ਹਾਂ, ਬਣਾ ਦੇ ਪੁੱਤ,
ਮਾੜਾ ਜਿਹਾ ਰਾਜੂ ਪਿੱਛੇ ਨੂੰ, ਪਿਛਾਂ ਨੂੰ ਦਾਇਰਾ ਕਰੋ ਮਾੜਾ ਜਿਹਾ ਰਾਜੂ, ਮਾੜਾ ਜਿਹਾ ਪਿੱਛੇ ਨੂੰ ਦਾਇਰਾ ਕਰੋ, ਪਿੱਛੇ ਨੂੰ ਮਾੜਾ ਜਿਹਾ।
ਬਣਾ ਦੇ ਕੋਈ ਨੀ। ਫੋਟੋ ਕਰਾ ਲਾ ਇੱਕ ਦੋ ਵੀਡੀਓ ਨਾਲ ਵੀਰ, ਫੋਟੋ ਕਰ ਦੇ। ਫੋਟੋ ਕਰੀ ਆ ਲੈ ਜਾ ਪੁੱਤ, ਕਰ ਦੇ ਪੁੱਤਰ।
ਚਲ ਫੋਟੋ ਖਿੱਚ ਦੇ।
ਐ ਨਾਲ ਹੋ ਜਾ। ਦਿਲਬਾਗ ਨਾ ਦਿਲਬਾਗ ਸਿੰਘ। ਆ ਬੱਚਿਆਂ ਨੂੰ ਬਾਬਾ ਜੀ ਦੀ ਲੱਤਾਂ ਦੇ ਨਿਕਲ ਲੰਘਾ ਦਿੰਦੇ ਚਾਰਾਂ ਦੇ।
ਘੋੜਾ ਚੰਗਾ ਹੈ, ਬੜਾ ਘੋੜਾ ਬਣੇਗਾ ਇਹ। ਬੜੇ ਪਾਵਰਫੁਲ, ਬੜੇ ਸੋਹਣੇ ਨੇ ਘੋੜੇ ਦੇ।
ਆ ਪਿੱਛੇ ਰਾਜੂ, ਪਿੱਛੇ ਮਾੜਾ ਜਿਹਾ।
ਇੱਕ ਨਾ ਵੀਡੀਓ ਬਣਾ ਲਓ ਬੋਲ ਕੇ।
ਬਾਬਾ ਜੀ, ਮਾੜਾ ਜਿਹਾ ਚਾਨਣਾ ਪਾ ਦਿਓ, ਕੀ ਗੱਲਬਾਤ ਹੈ?
ਇਹ ਜੀ ਕੈਪਟਨ ਸਾਹਿਬ ਆ।
ਹਾਂਜੀ।
ਗੰਗਾ ਨਗਰ ਦੇ ਨੇੜੇ ਤੋਂ, ਪਿੰਡ ਤੂਤਾਂ ਵਾਲੀ ਢਾਣੀ ਤੋਂ,
ਹਾਂਜੀ। ਹਾਂਜੀ।
ਤੇ ਚੇਅਰਮੈਨ ਸਾਹਿਬ ਵੀ ਰਹੇ ਆ ਪਿੱਛੇ, ਤੇ ਬੜਾ ਪਿਆਰ ਹੈ ਇਹਦਾ ਗੁਰੂ ਘਰ ਨਾਲ ਇਹਨਾਂ ਦਾ, ਸਾਰੇ ਪਰਿਵਾਰ ਦਾ ਹੀ ਪਿਆਰ ਹੋਣ ਦੇ ਨਾਤੇ ਇਹਨਾਂ ਗੁਰੂ ਘਰ ਨੂੰ, ਗੁਰਦੁਆਰਾ ਢਾਬਸਰ ਨੂੰ, ਢਾਬਸਰ ਸੰਪਰਦਾਇ ਨੂੰ ਇੱਕ ਰਾਖੀ ਭੇਟ ਕੀਤਾ।
ਹਾਂਜੀ। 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 ਆਵਾਜ਼ ਬੋਲੇ ਸੋ ਨਿਹਾਲ।
ਘਰ ਦੀ ਘੋੜੀ ਦਾ ਪਾਲ ਕੇ, ਘੋੜੀਆਂ ਇਹਨਾਂ ਕੋਲ ਬਹੁਤ ਸੋਹਣੀਆਂ, ਬੜੀਆਂ ਸਿਆਣੀਆਂ।
ਹਾਂਜੀ।
ਇੱਕ ਘੋੜੀ ਇਹਨਾਂ ਕੋਲੇ ਹੁੰਦੀ ਸੀ, ਉਹ ਬੜੇ ਆਖੇ ਲੱਗਦੀ, ਉਹ ਚੀਜ਼ ਵੀ ਚੱਕ ਕੇ ਇੱਧਰ ਉੱਧਰ ਕਰਦੀ ਸੀ, ਬਹੁਤ ਪਿਆਰ ਵਾਲੀ।
ਹਾਂਜੀ। ਵਾਹ ਜੀ ਵਾਹ। ਹਾਂਜੀ।
ਇਹਨਾਂ ਦਾ ਬਹੁਤ ਜ਼ਿਆਦਾ ਰਾਖੀਆਂ ਦੇ ਨਾਲ ਗੁਰੂ ਕੇ ਨਾਲ ਪਿਆਰ।
ਹਾਂਜੀ।
ਇਹਨਾਂ ਸਾਰਿਆਂ ਦਲਾਂ ਨੂੰ,
ਹਾਂਜੀ।
ਜਿਵੇਂ ਗੁਰਦੁਆਰਾ ਢਾਬਸਰ ਨੂੰ ਸੰਪਰਦਾਇ ਨੂੰ ਕੀਤਾ ਨਾ ਭੇਟਾ ਇਹਨਾਂ ਬ- ਬਾਬਾ ਸ਼ਹੀਦ ਜੀ ਦੇ ਸਥਾਨ ਤੇ ਅੱਜ ਘੋੜਾ ਭੇਟ, ਇਸ ਤਰ੍ਹਾਂ ਸਾਰਿਆਂ ਦਲਾਂ ਨੂੰ ਇਹਨਾਂ ਨੇ ਭੇਟ ਕੀਤੇ ਹੋਏ ਆ।
ਹਾਂਜੀ। ਹਾਂਜੀ। ਅੱਛਾ, ਸਾਰੇ ਦਲਾਂ ਨੂੰ ਹੋਰ ਵੀ। ਵਾਹ ਜੀ।
ਹਾਂ, ਪਾਲ ਪਾਲ ਕੇ ਘਰ ਦੇ ਵੀ ਹੁਣ ਪਾਲ ਕੇ ਬੜਾ ਸੋਹਣਾ ਤੇ ਆ ਵੇਖੋ ਸ਼ਿੰਗਾਰ ਕੇ ਲੈ ਕੇ ਆਏ।
ਹਾਂਜੀ। ਬਿਲਕੁਲ ਜੀ, ਬਿਲਕੁਲ, ਬਹੁਤ ਸੋਹਣਾ ਜੀ।
ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ, ਭਲਾ ਕਰੇ, ਭਾਗ ਲਾਵੇ, ਕਿਰਪਾ ਕਰੇ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ, ਠੀਕ ਹੈ ਜੀ।
ਇਹ ਬੜੀ ਵੱਡੀ ਗੱਲ ਆ, ਇਹ ਗੁਰੂ ਹਰਗੋਬਿੰਦ ਸਾਹਿਬ ਦੇ ਬਚਨ ਆ ਭਾਈ।
ਹਾਂਜੀ।
ਗੁਰੂ ਘਰ ਨੂੰ ਇਹ ਘੋੜੇ, ਭੇਟ ਕਰਨੇ, ਸ਼ਸਤਰ ਭੇਟ
ਨਾ
ਬਿਲਕੁਲ ਜੀ, ਬਿਲਕੁਲ।
ਕਰਨੇ, ਐਸੀਆਂ ਚੀਜ਼ਾਂ ਭੇਟ ਕਰਨੀਆਂ, ਤੇ ਇਹ ਉਸ ਮਰਜ਼ਾਦਾ ਨੂੰ ਪਰਪੱਕ ਰੱਖਦੇ ਹੋਏ ਗੁਰੂ ਘਰ ਨੂੰ ਇਹਨਾਂ ਨੇ ਆਪਦੇ ਘਰੋਂ ਬਹੁਤ ਵੱਡੀ ਅਮਾਨਤ ਸਾਂਭ ਕੇ ਸੰਭਾਲ ਕੇ ਤੇ ਅੱਜ ਭੇਟ ਕੀਤੀ ਹੈ ਮਹਾਰਾਜ।
ਹਾਂਜੀ ਹਾਂਜੀ ਹਾਂਜੀ। ਹਾਂਜੀ ਉਹ ਸਿੰਘ ਇੱਕ ਵਾਰੀ ਨਾਲ ਖਿਲਾਰ ਲਓ ਬਾਬਾ ਜੀ, ਜਿਨ੍ਹਾਂ ਨੇ ਦਾਨ ਕੀਤਾ।
ਆਹ ਖਲੋਤੇ ਆ।
ਇੱਧਰ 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 ਇੱਧਰ
ਇਧਰ ਆ
ਹਾਂਜੀ ਹਾਂਜੀ।
ਇੱਧਰ।
ਜਾ, ਕੋਈ ਨਹੀਂ, ਆ ਜਾ, ਕੋਈ ਨਹੀਂ, ਸਰਪੰਚ ਖਲੋਤੇ ਨੇ। ਆਇਆ ਸਰਪੰਚ, ਆ ਜਾ, ਆ ਜਾ ਪੁੱਤ, ਆ ਜਾ, ਆ ਜਾ ਸਰਪੰਚ, ਆਇਆ ਪੁੱਤ, ਜਾ ਜਾ ਇਧਰ ਆ।
ਨਹੀਂ, ਸਾਰੇ ਹੀ ਆ। ਆਹਾ, ਐਨ ਮੂੰਹ ਕਰ।
ਆ ਸਿੰਘ ਨੇ ਜੀ ਜਿਨ੍ਹਾਂ ਨੇ ਘੋੜਾ ਦਾਨ ਕੀਤਾ ਗੁਰਦੁਆਰਾ ਢਾਬਸਰ ਸਾਹਿਬ ਨੂੰ, ਤੇ ਇਹ ਬਾਬਾ ਜੀ ਨੇ ਸਵੀਕਾਰ ਕੀਤਾ ਤੇ ਘੋੜਾ ਬਹੁਤ ਹੀ ਸੋਹਣਾ ਹੈ।
ਅਸੀਂ ਕੌਣ ਆ ਜੀ ਕਰਨ ਵਾਲੇ, ਸਭ ਕੁਝ ਇਹਨਾਂ ਦਾ ਹੀ ਹੈ।
ਹਾਂ, ਮਹਾਰਾਜ ਕਰਾਉਂਦਾ ਜੀ।
ਹਾਂਜੀ, ਤੁਸੀਂ ਕੁਝ ਕਹਿਣਾ ਕਹੋ ਚਾਹੋਗੇ ਦੋ ਮਿੰਟ ਵਾਸਤੇ?
ਹਾਂਜੀ, ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ
ਗੁਰੂ ਸਾਹਿਬ ਦੀ ਰਹਿਮਤ ਦਾ ਸਦਕਾ ਐਗਰੀਕਲਚਰ ਫਾਰਮ ਹਾਊਸ ਸ੍ਰੀ ਗੁਰੂ ਅਰਜਨ ਦੇਵ, ਪਿੰਡ ਤੂਤਵਾਲਾ, ਢਾਣੀ ਸਰਦਾਰ ਦਿਆਲ ਸਿੰਘ ਦਾਸ ਜਥੇਦਾਰ ਗੁਰਮੇਲ ਸਿੰਘ ਚੇਅਰਮੈਨ।
ਹਾਂਜੀ ਹਾਂਜੀ ਹਾਂਜੀ
ਬਾਕੀ ਬਾਬਾ ਜੀ ਦੱਸ ਹੀ ਚੁੱਕੇ ਨੇ।
ਹਾਂਜੀ
ਇਹਨਾਂ ਦੀ ਰਹਿਮਤ ਦਾ ਸਦਕਾ, ਅਸੀਂ ਸੰਗਤ ਦੀਆਂ ਅਸੀਸਾਂ ਦਾ ਸਦਕਾ ਇਹ ਮਨ ਵਿੱਚ ਚਾਅ ਰਹਿੰਦਾ ਹੈ।
ਹਾਂਜੀ ਹਾਂਜੀ
ਤੇ ਅੱਗੇ ਜਿਹੜੇ ਹਰ ਸਾਰੇ ਦਲਾਂ ਨੂੰ ਇੱਕ ਇੱਕ ਘੋੜਾ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤਾ ਸੀ।
ਹਾਂਜੀ ਹਾਂਜੀ
ਹੁਣ ਇਹਨਾਂ ਦੀ ਵਾਰੀ ਸੀ ਮਹਾਂਪੁਰਖਾਂ ਦੀ। ਬੜਾ ਚਾਅ ਸੀ ਗੁਰੂ ਸਾਹਿਬ ਨੇ।
ਵਾਹ ਜੀ ਵਾਹ।
ਇਸ ਤੋਂ ਪਹਿਲਾਂ ਵਾਲਾ ਘੋੜਾ ਇੱਕ ਆਇਆ ਤੇ ਉਹ ਕੋਈ ਛੱਤ ਡਿੱਗ ਪਈ ਉੱਤੇ ਤੇ ਉਹ ਸ਼ਹੀਦੀ ਪਾ ਗਿਆ।
ਹਾਂਜੀ
ਉਹ ਇਹਨਾਂ ਨੂੰ ਦੇਣਾ ਸੀ।
ਹਾਂਜੀ
ਉਸ ਤੋਂ ਪਿੱਛੇ ਦੁਬਾਰਾ ਫਿਰ ਨੰਬਰ ਆਇਆ, ਇਹ ਪੈਦਾ ਹੋਇਆ ਸੇਮ ਹੀ।
ਵਾਹ ਜੀ ਵਾਹ, ਵਾਹ ਜੀ ਵਾਹ।
ਤੇ ਉਸ ਦਿਨ ਤੋਂ ਸੇਵਾ ਕਰਦੇ ਹੋਏ ਮਨ ਵਿੱਚ ਚਾਅ ਸੀ ਵੀ ਮਹਾਂਪੁਰਖਾਂ ਦੇ ਅਰਪਣ ਕਰੀਏ।
ਹਾਂਜੀ ਹਾਂਜੀ
ਢਾਬਸਰ ਵਾਲੇ ਦਲ ਪੰਥ ਦੇ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ ਬੜੇ ਮਹਾਂਪੁਰਖ ਨੇ, ਬੜੀ ਰੰਗੀ ਰੂਹ ਨੇ।
ਹਾਂਜੀ ਹਾਂ ਹਾਂਜੀ
ਤੇ ਇਸੇ ਤਰ੍ਹਾਂ ਹੀ ਸੰਗਤ ਤੋਂ ਆਸ਼ੀਰਵਾਦ, ਮਹਾਂਪੁਰਖਾਂ ਤੋਂ ਆਸ਼ੀਰਵਾਦ ਮੰਗਦੇ ਹਾਂ ਵੀ ਇਸ ਹਵੇਲੀ ਵਿੱਚੋਂ, ਇਸ ਫਾਰਮ ਦੇ ਵਿੱਚੋਂ ਇਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਘੋੜੇ ਦੇਣ ਦੀ ਸੇਵਾ ਲੈਂਦੇ ਰਹਿਣ ਸਾਡੇ ਕੋਲੋਂ, ਗਰੀਬਾਂ ਕੋਲੋਂ।
ਹਾਂਜੀ ਹਾਂਜੀ।
ਕਿਰਪਾ ਕਰ।
ਕਾਰੇ ਬੁਲਾਵੇ ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਹਾਂਜੀ,
ਸਤਿ ਸ੍ਰੀ ਅਕਾਲ।
ਖਾਲਸਾ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੜੇ ਭਾਗ।